ਥੋੜੇ ਸਮੇਂ ਦੇ ਵਿੱਚ ਜਿਹੜਾ ਹੋਣਾ ਹੈ, ਤਾਂ ਤੁਹਾਡੇ ਮਨ ਦੇ ਵਿੱਚ ਇੱਕ ਥਾਟ ਆਇਆ ਕਿ ਹਰ ਕੋਈ ਜਿਹੜਾ ਸੇਵਾ ਤਾਂ ਬਿਲਕੁਲ ਜਿਹੜਾ ਕਰ ਰਿਹਾ, ਤਾਂ ਤੁਸੀਂ ਵੀ ਇੱਕ ਆਪਣੇ ਮਨ ਦੇ ਵਿੱਚ ਥਾਟ ਲਿਆਂਦਾ ਜਾਂ ਉਪਰਾਲਾ ਕੀਤਾ ਕਿ ਦੀਵੇ ਬਣਾ ਕੇ ਜਿਹੜਾ ਉਸਦਾ ਜਿਹੜਾ ਸੇਵਾ ਕਿਤੇ ਨਾ ਕਿਤੇ ਰਾਮ ਭਗਤਾਂ ਦੀ ਜਿਹੜੀ ਕੀਤੀ ਜਾਵੇ।
ਹਾਂਜੀ, ਹਰ ਕੋਈ ਕਿਸੇ ਨਾ ਕਿਸੇ ਰੂਪ ਵਿੱਚ ਸੇਵਾ ਕਰ ਰਿਹਾ ਰਾਮ ਮੰਦਿਰ। ਅਸੀਂ ਸੋਚਿਆ ਕਿ ਅਸੀਂ ਦੀਵੇ ਬਣਾ ਕੇ ਲੋਕਾਂ ਨੂੰ ਸੇਵਾ ਦੇ ਰੂਪ ਵਿੱਚ ਦਿੱਤੇ ਜਾਣ, ਵੀ ਇਸ ਕਰਕੇ ਵੀ ਹਰ ਘਰ ਵਿੱਚ ਦੀਵੇ ਜਗਣ, ਵੀ ਕੋਈ ਘਰ ਇੱਦਾਂ ਦਾ ਨਾ ਹੋਵੇ ਜਿੱਥੇ ਘਰ ਦੀਵੇ ਨਾ ਜਗਣ। ਹਾਂਜੀ, ਅਸੀਂ ਇਹੀ ਸੇਵਾ ਕਰ ਰਹੇ ਹਾਂ ਦੀਵਿਆਂ ਦੀ। ਸਾਡੇ ਕੋਲ ਬਸ ਇਹੀ ਬਣ ਪਾ ਰਿਹਾ ਅਤੇ ਅਸੀਂ ਇਸੀ ਚੀਜ਼ ਦੀ ਸੇਵਾ ਕਰ ਰਹੇ ਹਾਂ।
ਅਸੀਂ ਸੋਚਦੇ ਹਾਂ ਕਿ ਹਰ ਵਕਤ ਜਿਹੜੀ ਦੀਵਾਲੀ ਹੈ ਸਾਲ ਦੇ ਵਿੱਚ ਇੱਕ ਵਾਰੀ ਮਨਾਈ ਜਾ ਰਹੀ ਹੈ, ਪਰ ਪਰੰਤੂ ਐਤਕੀ ਸਵਾਲੀ ਜਿਹੜੀ ਦੀਵਾਲੀ ਹੈ ਜਿਹੜੀ ਦੋ ਵਾਰੀ ਮਨਾਈ ਜਾ ਰਹੀ ਹੈ।
ਹਾਂਜੀ, ਇਹ ਦੀਵਾਲੀ ਹਰ ਸਾਲ ਦੀਵਾਲੀ 'ਤੇ ਹੀ ਜਿੱਦਾਂ ਮਨਾਈ ਜਾਂਦੀ ਹੈ, ਦੀਵੇ ਜਗਦੇ ਹਨ। ਐਤਕੀ ਮੌਕਾ ਆਇਆ ਕਿ ਅਸੀਂ ਫਿਰ ਤੋਂ ਦੀਵਾਲੀ ਮਨਾਈਏ ਅਤੇ ਬਹੁਤ ਹੀ ਧੂਮਧਾਮ ਨਾਲ ਮਨਾਵਾਂਗੇ, ਕਿਉਂਕਿ ਇਹ ਨਰਿੰਦਰ ਮੋਦੀ ਜੀ ਨੇ ਸਾਨੂੰ ਮੌਕਾ ਦਿੱਤਾ ਹੈ ਕਿ ਫਿਰ ਤੋਂ ਘਰ ਘਰ ਦੀਵੇ ਜਗਣ। ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ ਅਯੋਧਿਆ ਵਿੱਚ ਇੰਨੇ ਸਾਲਾਂ ਬਾਅਦ, 500 ਸਾਲ ਬਾਅਦ, ਅਤੇ ਸਾਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਫਿਰ ਤੋਂ ਇੱਕ ਵਾਰੀ ਫਿਰ ਦੀਵਾਲੀ ਮਨਾਈ ਜਾਏਗੀ ਬਹੁਤ ਧੂਮਧਾਮ।
ਹਾਂ ਬਿਲਕੁਲ, ਤੁਸੀਂ ਵੱਡਾ ਜਿਹੜਾ ਉਪਰਾਲਾ ਦੇਖ ਸਕਦੇ ਹੋ ਕਿ ਮਹਿਲਾ ਕਾਰੀਗਰ ਹੈ ਜਿਹੜੀ ਉਸ ਦਾ ਇੱਕ ਵੱਡਾ ਜਿਹੜਾ ਉਤਸ਼ਾਹ ਹੈ, ਉਪਰਾਲਾ ਜਿਹੜਾ ਕੀਤਾ ਗਿਆ ਕਿ ਹਰ ਇੱਕ ਤਰੀਕੇ ਦੀ ਜਿਹੜੀ ਸੇਵਾ ਹੁੰਦੀ ਹੈ ਤਾਂ ਗੁਰੂ ਪ੍ਰਭੂ ਜਿਹੜੇ ਹੁੰਦੇ ਨੇ ਆਪਣੇ ਭਗਤ ਕੋਲ ਜਿਹੜੀ ਲੈ ਲੈਂਦੇ ਨੇ, ਤਾਂ ਅੱਜ ਇਹਨਾਂ ਦੇ ਕੋਲੋਂ ਸੇਵਾ ਜਿਹੜੀ ਹੈ ਦੀਵਿਆਂ ਦੇ ਰੂਪ ਵਿੱਚ ਲੈ ਰਹੇ ਨੇ। ਤਾਂ ਤੁਹਾਨੂੰ ਲੱਗਦਾ ਕਿ ਠੰਡ ਦੇ ਵਿੱਚ ਜਿਹੜੀ ਇਹ ਦੀਵੇ ਤਿਆਰ ਕਰਨ ਤੋਂ ਮਿੱਟੀ ਵੀ ਜਿਹੜੀ ਬਹੁਤ ਗਿੱਲੀ ਹੈ, ਤਾਂ ਜਿਹੜੀ ਠੰਡ ਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਹੱਥ ਪਾਉਣੇ, ਤਾਂ ਕਿ ਉਤਸ਼ਾਹ ਜਿਹੜਾ ਇੱਡਾ ਕਿ ਜਿਹੜਾ ਹਰ ਇੱਕ ਕੰਮ ਜਿਹੜਾ ਤੁਸੀਂ ਕਰ ਸਕਦੇ ਹੋ।
ਸਾਨੂੰ ਇਹ ਚੀਜ਼ ਦੀ ਇੰਨੀ ਲਗਨ ਹੋ ਚੁੱਕੀ ਹੈ ਕਿ ਰਾਮ ਦਾ ਨਾਮ ਸੁਣ ਕੇ ਇੰਨੀ ਮਨ ਦੇ ਵਿੱਚ ਉਹ ਹੋ ਰਹੀ ਹੈ ਕਿ ਵੀ ਸਾਨੂੰ ਨਾ ਤਾਂ ਇੰਨਾ ਪਾਣੀ ਠੰਡਾ ਲੱਗ ਰਿਹਾ, ਨਾ ਮਿੱਟੀ ਠੰਡੀ ਲੱਗ ਰਹੀ। ਸਾਨੂੰ ਸਿਰਫ ਲਗਨ ਹੋ ਰਹੀ ਹੈ ਕਿ ਅਸੀਂ ਦੀਵੇ ਬਣਾਈਏ ਅਤੇ ਲੋਕਾਂ ਨੂੰ ਘਰ ਘਰ ਦੀਵੇ ਪਹੁੰਚਾਈਏ।
ਸੇਵਾ ਭਾਵਨਾ ਜਿਹੜੀ ਹੁੰਦੀ ਹੈ ਉਹ ਵੱਡੀ ਹੁੰਦੀ ਹੈ, ਨਾ ਤਾਂ ਉਸ ਦੇ ਵਿੱਚ ਠੰਡ ਨਾ ਗਰਮੀ।
ਹਾਂ, ਠੰਡ ਨਾ ਠੰਡ ਲੱਗਦੀ ਨਾ ਗਰਮੀ ਲੱਗਦੀ। ਸਾਨੂੰ ਸਿਰਫ ਇੱਕ ਹੀ ਪਤਾ ਕਿ ਅਸੀਂ ਦੀਵੇ ਬਣਾਉਣੇ ਆ, ਕਿਸੇ ਨਾ ਕਿਸੇ ਤਰ੍ਹਾਂ ਸੁਕਾ ਕੇ ਇਹਨਾਂ ਨੂੰ ਪਕਾਉਣੇ ਆ ਕਿ ਲੋਕਾਂ ਦੇ ਘਰ ਘਰ ਇਹ ਦੀਵੇ ਪਹੁੰਚਣ। ਕੋਈ ਇਹ ਨਾ ਕਵੇ ਕਿ ਸਾਨੂੰ ਦੀਵੇ ਨਹੀਂ ਮਿਲੇ ਕਿ ਅਸੀਂ ਜਗਾਉਣੇ।
ਵੱਡਾ ਉਪਰਾਲਾ ਹੈ ਕਿ ਜਿਹੜਾ ਪੰਜਾਬ ਦਾ ਹਰ ਇੱਕ ਵਰਗ ਜਿਹੜੇ ਲੋਕ ਨੇ ਉਹ ਦੀਪਮਾਲਾ ਜਿਹੜੀ ਜ਼ਰੂਰ ਕਰਨ।
ਹਾਂਜੀ, ਮੈਂ ਤਾਂ ਕਹਿੰਦੀ ਹਾਂ ਘਰ ਘਰ ਦੀਵੇ ਜਗਣ, ਜ਼ਰੂਰ ਜਗਣ, ਹਰ ਕੋਈ ਦੀਵੇ ਜਗਾਓ ਅਤੇ ਜਿੱਦਾਂ ਹਰ ਸਾਲ ਦੀਵਾਲੀ ਮਨਾਉਂਦੀ ਹੈ, ਉਸ ਤੋਂ ਵੀ ਜ਼ਿਆਦਾ ਵੀ ਦੀਵੇ ਵੀ ਬਹੁਤ ਜਗਾਓ ਅਤੇ ਘਰ ਦੇ ਵਿੱਚ ਇੱਦਾਂ ਦੀ ਰੌਣਕ ਹੋਣੀ ਚਾਹੀਦੀ ਹੈ। ਰਾਮ ਮੰਦਰ ਦੀ ਪੂਜਾ ਕਰੋ, ਘਰ ਦੇ ਵਿੱਚ ਹਰ ਤਰ੍ਹਾਂ ਦੇ ਘਰ ਦੀ ਸਾਫ਼ ਸਫਾਈ ਕਰੋ, ਪੂਜਾ ਕਰੋ, ਮੰਦਰਾਂ 'ਚ ਜਾਓ, ਦਰਸ਼ਨ ਕਰੋ। ਅਤੇ ਮੈਂ ਤਾਂ ਕਹਿੰਦੀ ਹਾਂ ਬਹੁਤ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਕਹਿੰਦੀ ਹਾਂ ਕਿ ਦੀਵੇ ਘਰ ਘਰ ਜ਼ਰੂਰ ਜਗਣੇ ਚਾਹੀਦੇ ਹਨ।
ਬਿਲਕੁਲ ਜੀ, ਜਿਹੜਾ ਮਾਹੌਲ ਹੈ, ਜਿਹੜਾ ਮਾਹੌਲ ਬਿਲਕੁਲ ਜਿਹੜਾ ਦੀਵਾਲੀ ਵਰਗਾ ਹੋਣਾ ਚਾਹੀਦਾ।
ਅਸੀਂ ਇਸੇ ਕਰਕੇ ਸੇਵਾ।
ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਦੀਵੇ ਜੇਕਰ ਕੋਈ ਵੀ ਬੰਦਾ ਨਹੀਂ ਲੈ ਸਕਦਾ ਤਾਂ ਸਾਡੇ ਕੋਲੋਂ ਜਿਹੜੇ ਦੀਵੇ ਨੇ ਉਹ ਲੈ ਕੇ ਜਾਣ ਫ੍ਰੀ ਆਫ ਕਾਸਟ, ਜਿਹੜਾ ਕਿ ਇਹ ਸੇਵਾ ਕਰ ਰਹੇ ਨੇ, ਸੇਵਾ ਦੇ ਰੂਪ ਵਿੱਚ ਜਿਹੜੇ ਦੀਵੇ ਨੇ ਉਹ ਦੇ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਚੱਕ ਜਿਹੜਾ ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਬਣਾਉਣ ਵਾਲੀ ਚੱਕੀ ਹੁੰਦੀ ਹੈ, ਉਹ ਬਿਲਕੁਲ ਤਿਆਰ ਬਰ ਤਿਆਰ ਇਹਨਾਂ ਨੇ ਰੱਖੀ ਹੋਈ ਹੈ। ਤਾਂ ਜਿਹੜਾ ਲੋਕਾਂ ਨੂੰ ਜਿਹੜਾ ਸੇਵਾ ਦੇ ਰੂਪ ਵਿੱਚ ਜਿਹੜੀ ਹੈ ਦੀਵੇ ਜਿਹੜੇ ਨੇ ਉਹ ਦੇ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਨੇ ਇਹਨਾਂ ਦੇ ਕੋਲ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਦੀਵੇ ਵੀ ਲੈਣ ਵਾਸਤੇ ਪਹੁੰਚ ਰਹੇ ਨੇ।